ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 1 ਗਾਂ ਹੌਲੇ ਭਾਅ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਵਾਹਿਗੁਰੂ ਦੀ ਕਿਰਪਾ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ ਹਾਂਜੀ, ਮਾਲ ਵਿਕ ਗਿਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ, ਅੱਜ ਮੱਝਾਂ ਲੈਣ ਤੀਆਂ ਫਿਰ?
ਮੱਝਾਂ ਜੋ, ਹਾਂਜੀ, ਤਿੰਨ।
ਤੇ ਰੇਟ ਜਾਇਜ਼ ਹੀ ਆ ਫਿਰ?
ਰੇਟ ਆਪਣੇ ਜਾਇਜ਼ ਹੁੰਦੇ ਆ, ਮਹੀਂ ਦੇ 5-6 ਦਿਨ ਹੋਏ ਸੂਈ ਨੂੰ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98147 99325।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਰਾਨੀ ਦੀ ਮੱਝ ਤੋਂ ਕਰ ਲਈਏ।
ਇੱਥੋਂ ਹੀ ਕਰ ਲਓ ਜੀ।
ਕਾਫੀ ਖੂਬਸੂਰਤ ਆ, ਆਪਾਂ ਦੇਖ ਸਕਦੇ ਆ, ਕੋਈ ਫਾਲਤੂ ਵੱਧ ਪ੍ਰਿੰਟ ਨਹੀਂ ਆ ਤੇ ਸੋਹਣੀ ਮੱਝ ਆ ਜਿਹੜੀ, ਥੱਲਿਆਂ ਵੀ ਚੰਗੀ ਆ, ਚੰਗੇ ਖੁੱਲੇ ਹਵਾਨੇ ਦੀ ਮਾਲਿਕ ਆ ਜਿਹੜੀ। ਅੱਖਾਂ ਦੋਵੇਂ ਬਿੱਲੀਆਂ, ਇੱਕ ਸਿੰਗ ਵੀ ਚਿੱਟਾ ਵਾ ਇਹਦਾ। ਇਹ ਕਿੱਥੋਂ ਲੱਭ ਲਿਆਂਦੀ ਜੀ ਵੀਰ ਜੀ ਯਾਰ ਕੀ?
ਪੂਰੀ ਕਮਾਲ ਦੀ ਮੈਂ। ਹਾਂਜੀ, ਇਹ ਜੀ ਕਿਸੇ ਵੀਰ ਨੂੰ ਦਿੱਤੀ ਸੀ ਮੈਂ 85 ਦੀ।
ਅੱਛਾ।
ਉਹ ਫਿਰ ਉਹਦੇ ਅਟੈਕ ਜਿਹਾ ਹੋ ਗਿਆ ਮੁੰਡੇ ਨੂੰ, ਉਹ ਡੈਥ ਹੋ ਗਈ ਵਿਚਾਰੇ ਦੀ, ਤੇ ਉਹਨਾਂ ਹੁਣ ਮੱਝ ਵੇਚਤੀ।
ਅੱਛਾ।
ਉਹ ਇੱਕੋ ਮੁੰਡਾ ਸੀ।
ਅੱਛਾ। ਅੱਛਾ।
ਹਾਂ, ਤੇ ਉਹ ਫਿਰ ਘਰਾਂ 'ਚ ਤੁਹਾਨੂੰ ਪਤਾ ਮੁਸ਼ਕਲਾਂ ਹੁੰਦੀਆਂ ਨੇ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਹੁਣ ਥੋੜੀ ਉੱਚੇ ਬੱਚੇ ਦੀ ਆ ਹਨਾ?
ਬੱਚਾ ਹਾਂਜੀ, ਮੇਰੇ ਕੋਲ ਮਹੀਂ ਗਈ ਜੋ ਅਪ੍ਰੈਲ 'ਚ ਗਈ ਸੀ ਇਹ।
ਅਪ੍ਰੈਲ ਦੀ ਸੂਈ ਆ ਤੇ ਆ ਕੱਟੀ ਜੇ ਮਗਰ?
ਹਾਂਜੀ, ਇਹ ਕੱਟੀ ਜੋ ਮਗਰ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਹੁਣ ਇਹਦੇ ਕੋਲ?
ਦੁੱਧ ਉਦੋਂ ਤੇ ਇਹਦੇ ਕੋਲ ਮਹੀਂ ਕੋ 12 ਕਿਲੋ ਚਵਾ ਕੇ ਆਪਾਂ ਦਿੱਤਾ ਹੈ।
ਹਾਂਜੀ।
ਹੁਣ ਮਹੀਂ ਕੋ ਦੁੱਧ 8 ਕਿਲੋ ਆ।
ਪੱਕਾ ਦੁੱਧ ਹੈਗਾ 8 ਲੀਟਰ?
ਪੱਕਾ ਦੁੱਧ 8 ਕਿਲੋ, ਕੋ ਦੋ ਡੰਗ ਤਿੰਨ ਡੰਗ ਚੋ ਕੇ ਖੜੇ।
ਤੋਰੋ ਫਿਰ ਇੱਕ ਵਾਰੀ ਨਾ।
ਤੇ ਇਹ ਵੀ ਮਹੀਂ ਨੇ ਫੇਰ ਉੱਥੇ ਚੱਲ ਜਾਣਾ ਮਹੀਂ, ਜਦੋਂ ਤੁਹਾਨੂੰ ਪਤਾ ਘਰਾਂ 'ਚ ਮੁਸ਼ਕਲ ਆਉਂਦੀ ਆ, ਉਦੋਂ ਡੰਗਰ ਇੱਕ ਵਾਰੀ ਉੱਜੜ ਜਾਂਦਾ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਚਲੋ ਜੇ ਓਨਾ ਨਹੀਂ ਤੇ 10 ਤੇ ਕਰੇਗੀ ਆਰਾਮ ਨਾਲ।
ਤੇ ਕੱਟੀ ਤੇ ਮਿਲਦੀ ਦੋਵੇਂ ਟਾਈਮ?
ਕੱਟੀ ਤੇ ਜੀ।
ਠੀਕ ਆ।
ਹਾਂਜੀ, ਖਾਣ ਖੂਨ ਦੀ ਬੜੀ ਸ਼ੌਕੀਨ ਆ।
ਤੋਰੋ ਹਾਂ। ਬਾਕੀ ਇਹ ਆ ਵੀ ਖੂਬਸੂਰਤੀ ਚ ਪੂਰੀ ਆ ਜਿਹੜੀ, ਇੱਕ ਅਲੱਗ ਜਿਹੀ ਚੀਜ਼ ਹੈ, ਕਿੱਲੇ ਦੀ ਸ਼ਾਨ ਵਧਾਉਣ ਵਾਲੀ ਗੱਲ ਹੀ ਆ ਜਿਹੜੀ।
ਹਾਂਜੀ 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 ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਉਸ ਤਰ੍ਹਾਂ ਹੈਗੀ ਰਾਜੀ ਆ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੇਖ ਲਓ, ਮੈਂ ਤਾਂ ਨਾ ਦੇ ਦੀ 70 ਦੀ।
70,000 ਦੀ?
ਹਾਂਜੀ।
ਤੇ ਸੱਜਰ ਜਿੰਨਾ ਮੁੱਲ ਮੰਗੀ ਜਾਂਦੇ ਜੀ।
ਨਹੀਂ, ਉਦੋਂ ਤੇ 85 ਦੀ ਦਿੱਤੀ ਜੋ।
ਠੀਕ ਆ।
ਮਹੀਂ ਬੜੀ ਚੰਗੀ ਜਾਨ ਜੀ। ਮਹੀਂ ਹੁਣ ਜਦੋਂ ਫੇਰ ਸੱਜਰ ਹੋ ਗਈ, ਫੇਰ 85 90 ਦੀ ਮਹੀਂ ਆ।
ਜਾਇਜ਼ ਜੀ ਗੱਲ ਕਰੀਏ। ਹਾਂਜੀ ਹਾਂਜੀ।
ਬੜੀ ਸੋਹਣੀ ਵੇਖੋ ਤੇ ਕੋਈ ਕਮੀ ਨਹੀਂ ਮਹੀਂ।
ਇਹ ਆ ਕਿ ਚਲੋ ਰਾਜੀ ਆ, ਸਰੀਰੋਂ ਵੀ ਭਾਰੀ ਆ, ਤੇ ਬਾਕੀ ਚਲੋ ਕਈ ਵਾਰੀ ਕਈ ਮੁਸ਼ਕਲਾਂ ਘਰਾਂ 'ਚ ਆ ਜਾਂਦੀਆਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨੇ ਦੀ ਜੈਸ ਨੋ ਕਰੀਏ ਫਿਰ?
ਵੇਖ ਲਓ, ਮੈਂ ਤਾਂ ਜਾਇਜ਼ ਹੀ ਮੰਗੇ ਜੀ।
ਆਪ ਹੀ ਕਰ ਦਿਓ।
ਚਲੋ 65 ਦੀ ਦੇ ਦਾਂਗੇ।
65 ਦੀ ਦੇ ਦੋਗੇ?
ਹਾਂਜੀ।
ਤੇ ਇੱਕੋ ਗੱਲ ਕਰ ਦਈਏ ਫਿਰ।
ਨਹੀਂ, ਜ਼ਿਆਦਾ ਨਾ ਕਰ ਦਿਓ ਘੱਟ।
ਨਹੀਂ, ਜ਼ਿਆਦਾ ਨਹੀਂ, ਜਾਇਜ਼ ਜਿਹਾ ਹੀ।
ਚਲੋ ਕੋਈ ਨਹੀਂ, ਤੇ ਘੱਟ ਦੇ ਦਿਓ ਹੋਰ ਯਾਰ।
ਇੱਕੋ ਗੱਲ। ਦੋ ਛੱਡ ਦਈਏ।
ਚਲੋ ਕੋਈ ਨਹੀਂ, ਛੱਡ ਦਾਂਗੇ।
ਕਿੰਨੇ ਚੋਂ?
65 ਚੋਂ ਦੋ ਛੱਡ ਦਾਂਗੇ।
ਨਹੀਂ, 60 ਚੋਂ ਦੋ ਛੱਡੀਏ।
ਨਹੀਂ, ਫਿਰ ਜ਼ਿਆਦਾ ਨਾ ਧੱਕਾ ਕਰਿਆ ਕਰੋ।
ਨਹੀਂ, ਜ਼ਿਆਦਾ ਇਹ 'ਚ ਕਿੰਨਾ ਕੁ ਧੱਕਾ ਕਿਤੇ।
ਮਹੀਂ ਵੇਖੋ ਕਿੱਦਾਂ ਦੀ ਆ।
ਕੁਛ ਨਹੀਂ ਹੁੰਦਾ, 58 ਦੀ ਜਾਣ ਦੋ ਫਿਰ।
ਨਹੀਂ, ਫਿਰ ਇਸ ਤਰ੍ਹਾਂ ਨਾ ਕਰਿਆ ਕਰੋ।
58, 60 ਚੋਂ ਦੋ ਛੱਡ ਦਈਏ, 58,000 ਦੀ ਜਾਣ ਦੀ ਹੈ।
ਚਲ 60 ਦੀ ਪੂਰੇ ਦੇ ਦਾਂਗੇ।
ਨਹੀਂ ਨਹੀਂ, ਹੁਣ ਕੁਛ ਨਹੀਂ ਹੁੰਦਾ, ਜਾਣ ਦੋ ਪੂਰੇ 58 ਦੀ।
ਚਲੋ ਠੀਕ ਹੈ ਜੀ, ਜੇ ਤੁਸੀਂ ਹੁਣ ਆਤਾ ਤੇ ਕੋਈ ਨਹੀਂ।
ਠੀਕ ਆ, ਤੇ ਮਨਾ ਲਿਆ ਕੱਟੀ ਜੇ।
ਬਾਕੀ ਮਹੀਂ ਏਦਾਂ ਦੀ ਮਿਲਣੀ ਨਹੀਂ ਕਿਤੇ ਇੰਨੇ ਦੀ, 58 60 ਦੀ। ਤੁਹਾਨੂੰ ਪਤਾ ਮਹੀਂ ਵੇਖੋ ਕਿੰਨੀ ਚੰਗੀ ਹੈ।
ਹਾਂਜੀ, ਮੱਝ ਇਹ ਹੈ ਕਿ ਸਰੀਰੋਂ ਵੀ ਭਾਰੀ ਆ ਤੇ ਮਗਰ ਵੀ ਕੱਟੀ ਆ, ਤੇ ਸੋਹਣ ਪੁਣੇ ਚ ਪੂਰੀ ਆ ਜਿਹੜੀ।
ਹਾਂਜੀ ਹਾਂਜੀ, ਸਾਰੀ ਚੰਗੀ ਮਹੀਂ ਜੀ। ਹਾਂਜੀ
ਬਾਕੀ ਦੁੱਧ ਕੋਈ ਆਪਣੀ ਚਵਾਈ ਕਰਕੇ ਲੈ ਜੇ।
ਹਾਂਜੀ।
ਤੇ ਹੁਣ ਇੱਕ ਆ ਤਾਜੀ ਸੂਈ ਆ, ਮਗਰ ਇਹਦੇ ਕੱਟਾ ਜੇ।
ਹਾਂਜੀ, ਕੱਟਾ ਜੋ।
ਠੀਕ ਹੈ, ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੱਲਿਓਂ ਬੜੀ ਸਫਾਈ ਜਿਹਾ ਜਿੰਨੀ ਵੀ ਆ, ਮਿਲਕ ਵੇਨ ਵੀ ਚੰਗੀ ਲੱਗੀ। ਇੱਕ ਵਾਰੀ ਇੱਧਰੋਂ ਤੁਹਾਨੂੰ ਹਵਾਨਾ ਇਹਦਾ ਦਿਖਾਈਏ, ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਦਾ ਵੀ ਜੀ 8 ਕਿਲੋ ਬੋਲਾ ਜੋ ਲਾ ਲਓ, ਕੋਈ ਦੁੱਧ ਲਾ ਲੇ, 6 ਦਿਨਾਂ ਦੀ ਸੂਈ ਮਹੀਂ।
6 ਦਿਨਾਂ ਦੀ ਸੂਈ ਤੇ ਥੱਲੇ ਆਪਾਂ ਦੇਖ ਸਕਦੇ ਹਾਂ।
ਕੋਈ ਬੋਲਾ ਲਾ ਲੇ ਜਾਂ ਮੇਰਾ ਭਰਾ ਕੋਈ ਦੁੱਧ ਲਾ ਲੇ, ਜਿਸ ਤਰ੍ਹਾਂ ਮਰਜ਼ੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
2-3 ਕਿਲੋ ਤਾਂ ਆਰਾਮ ਨਾਲ ਵੱਧ ਜਾਏਗੀ ਜੀ।
ਠੀਕ, ਮਤਲਬ 10-11 ਲੀਟਰ ਜਿਹੜਾ ਚਵਾਈ ਜਾ।
10-11 ਕਿਲੋ ਆਰਾਮ ਨਾਲ ਦੇ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ।
ਹੁਣ ਮੌਕੇ ਤੇ 8 ਲੀਟਰ ਜਿਹੜਾ ਬੋਲਾ ਇਹਦੇ ਕੋਲ ਤਿਆਰ ਦੱਸਦੇ ਆ, ਜਾਂ ਦੁੱਧ 6 ਦਿਨਾਂ ਦੀ ਸੂਈ ਦੱਸਦੇ ਆ। ਬਾਕੀ ਥੱਲਿਓਂ ਪੂਰੀ ਸਫਾਈ ਜਿਹਾ ਜਿੰਨੀ ਵੀ ਆ। ਬੋਡੀ weight ਚਲੋ ਇਹਦਾ ਵੀ ਠੀਕ ਆ। ਤੇ ਇਹ ਕਿੰਨੇ ਦੀ ਦਈਏ ਫਿਰ?
ਇਹਦੀ ਚਵਾਈ ਹਰਪ੍ਰੀਤ ਜੀ ਇੰਨੀ ਚੰਗੀ ਲੱਗੀ ਆ, ਹੱਦੋਂ ਹੀ ਗੱਲ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂਜੀ, ਠੀਕ ਆ।
ਇੱਕ ਮਿੰਟ ਤੋਂ ਪਹਿਲਾਂ ਮਹੀਂ ਚੋਈ ਜਾਂਦੀ, ਜਿਹੜਾ ਮਰਜ਼ੀ ਕੋਈ ਬੱਚਾ ਚੋਲੇ ਜਾਂ ਕੋਈ ਭੈਣ ਆਪ ਚੋਲੇ।
ਭਾਵੇਂ ਕੋਈ ਨਿਆਣਾ ਚੋਲੇ। ਠੀਕ ਆ।
ਇਹ ਨਹੀਂ ਵੀ ਮੈਂ ਨਾ ਕੋਈ ਲੱਤ ਪੁੱਟਣੀ, ਕੋਈ ਗੱਲ ਨਹੀਂ, ਠੰਡੀ ਮੈਂ ਨੇ।
ਤੇ ਇਹ ਜੱਸ ਨੂੰ ਕਿੰਨੇ ਦੀ ਫਿਰ?
ਫਿਰ ਵੇਖ ਲਓ, ਮਾਲ ਦੇ ਵਿੱਚ ਬੱਝੀ ਕੇ ਡੰਗਰ ਨੂੰ ਢੁੱਡ ਨਹੀਂ ਮਾਰਨਾ, ਇੰਨੀ ਸ਼ਾਂਤ ਸੁਭਾਅ ਦੀ।
ਹਾਂਜੀ, ਸ਼ਾਂਤ ਜੀ ਆ ਗਏ।
ਹਾਂਜੀ ਹਾਂਜੀ।
ਤੇ ਵੇਖ ਲਓ ਫਿਰ, ਦੇ ਦਈਏ 70 ਦੀ।
70 ਦੀ? ਅੱਜ 70 ਹੀ ਫਿਕਸ ਕਰ ਲਿਆ ਪੱਕਾ ਹੀ।
ਮਈਆਂ ਵੀ ਚੰਗੀਆਂ ਨੇ।
ਆਪ ਹੀ
10-10 ਕਿਲੋ ਵਾਲੀਆਂ ਮਈਆਂ, 11-11 ਕਿਲੋ ਵਾਲੀਆਂ।
ਹਾਂਜੀ ਹਾਂਜੀ।
ਹਾਂ।
ਕਿੰਨੇ ਦੀ ਜੈਸ ਨੂੰ ਕਰੋ ਫਿਰ ਆਪ ਹੀ।
ਚਲੋ ਪੰਜ ਛੱਡ ਦਿੰਦੇ, 65 ਦੀ ਦੇ ਦਾਂਗੇ।
ਕਿੰਨੇ? 65 ਦੀ?
ਹਾਂ।
ਛੋਟ ਕਰ ਦਈਏ ਵਿੱਚੋਂ?
ਜ਼ਿਆਦਾ ਨਾ ਕਰਾਇਆ ਕਰੋ ਛੋਟ।
ਨਹੀਂ, ਥੋੜੀ ਜਿਹੀ ਛੋਟ ਕਰ ਦਈਏ।
ਚੱਲ ਦੋ ਛੱਡ ਦਾਂਗੇ।
65 ਚੋਂ 5 ਹੀ ਛੱਡੀਏ ਫਿਰ।
ਨਹੀਂ, ਫਿਰ ਜ਼ਿਆਦਾ ਨਾ ਮਿਲਦਾ ਨਹੀਂ ਜੇ ਬਾਹਰੋਂ ਮਾਲ ਸੋਇਆ ਤੇ ਬਿਲਕੁਲ ਨਹੀਂ ਮਿਲਦਾ ਤੇ।
ਪੂਰੇ ਪੂਰੇ 60 ਦੇ। ਚਲੋ ਮਿਲਿਆ ਹੀ ਆ, ਹੁਣ ਕੁਛ ਨਹੀਂ ਹੁੰਦਾ ਜਾਣ ਦਾ।
ਨਹੀਂ ਮਿਲਿਆ ਤਾਂ ਹੈਗਾ, ਬਾਕੀ ਮਗਰ ਰੁਪਈਏ ਲਾਏ ਹੁੰਦੇ ਤੁਹਾਨੂੰ ਪਤਾ।
ਉਹ ਤੇ ਚਲੋ ਗੱਲ ਤੁਹਾਡੀ ਵੀ ਸਹੀ ਆ, ਮਗਰ ਰੁਪਈਏ ਲੱਗ ਕੇ ਹੀ ਚਲੋ ਆਉਂਦੇ ਆ।
ਹਾਂ, ਜੇ ਕੋਈ ਸਾਨੂੰ ਕੋਈ ਫਾਇਦਾ ਹੋਵੇ ਤਾਂ ਹੀ ਵੇਚਣਾ। ਹਾਂਜੀ ਹਾਂਜੀ।
ਇਹ ਆ ਤੇ ਚਲੋ ਚਾਹ ਪਾਣੀ ਮਿਲਦਾ ਜਾਵੇ ਤੇ ਗਾਂ ਸਾਰਿਆਂ ਦਾ ਤੁਰਿਆ ਜਾਵੇ।
ਉਹ ਇਹੀ ਆਪਣਾ ਤੇ ਇਹੋ ਕੋਈ 1000 1500 ਪਿਆ, ਚੱਲ ਵੇਚਤਾ ਜੀ।
ਹਾਂਜੀ ਹਾਂਜੀ।
ਹਾਂਜੀ।
ਕੋਈ ਨਹੀਂ, ਬਚਦਾ 60 ਦੀ ਦਿੱਤੇ ਆ, ਜਾਣ ਤੋਂ ਪੂਰੇ 60 ਦੀ।
ਚਲੋ ਠੀਕ ਜੇ, ਜੇ ਤੁਸੀਂ ਆਖਤਾ ਤੇ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਗੱਭਣ ਆ?
ਇਹ ਗੱਬਨ ਜੋ ਮੈਂ, ਹਾਂਜੀ। ਇਹ ਕਰਾਂ ਕਾਲੀ ਵੇਖੋ, ਪੂਛ ਦਾ ਕੋਈ ਚਿੱਟਾ ਵਾਲ ਨਹੀਂ ਹੈਗਾ ਵੇਖੋ।
ਇਹ ਕਿੰਨੇ? ਠੀਕ ਆ।
ਹਾਂਜੀ, ਪਿਓਰ ਮੋਹਰਾ ਦੀ ਜੋ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਹੁਣ ਘਰ ਵਾਲੇ ਤੇ ਕਹਿੰਦੇ ਵੀ 10 ਕਿਲੋ ਹੀ ਚੋਇਆ।
ਅੱਛਾ।
ਹਾਂ, ਵੇਖੋ ਸੂੰਦੀ ਤੇ ਪਤਾ ਲੱਗੂ ਕਿੰਨਾ, 10 ਦਿਨ ਦੀ ਜਾਂ 8 ਦਿਨ ਦੀ। ਬਾਕੀ ਜਿੱਦਾਂ ਦੀ ਜਾਤ ਕਾਤ ਆ, ਖੂਬਸੂਰਤੀ ਆ, 10 ਤੇ ਆਰਾਮ ਨਾਲ ਦੇਗੀ।
ਠੀਕ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੁੱਧ ਤੇ ਜਾਤ ਨੇ ਦੇਣਾ ਤੁਹਾਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਚਲੋ ਸਾਂਭ ਕਰਾਂਗੇ ਤੇ ਦੁੱਧ ਦੇਣਾ।
ਬਾਕੀ ਸਾਂਭ ਕਰਾਂਗੇ, ਹਾਂਜੀ। ਬਾਕੀ ਗੱਭਣ ਡੰਗਰ ਆ, ਕਿਲੋ ਘੱਟ ਵੀ ਦੇ ਸਕਦਾ, ਵੱਧ ਵੀ ਦੇ ਸਕਦਾ।
ਤੋਰੋ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਗੱਭਣ ਦਾ ਤੇ ਦਿਨਾਂ ਦਾ ਤੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ।
ਅੰਦਾਜ਼ਾ ਹੁੰਦਾ। ਹਾਂਜੀ, ਚਲੋ 10 ਜੇ ਅਗਲੇ ਨੇ ਆਖਿਆ 9 ਤੇ ਦੇਗੀ ਨਾ।
ਹਾਂਜੀ ਹਾਂਜੀ।
ਕਿਲੋ ਦਾ ਤੇ ਲੋਕ ਤੁਹਾਨੂੰ ਪਤਾ ਕਰ ਦਿੰਦੇ ਆ। ਬਾਕੀ ਐ ਪੂਰੀ ਫਾਜਣੀ ਮਹੀਂ, ਢਿੱਲਾਂ ਵੇਖੋ ਕਿੰਨੀਆਂ ਵਾਂ।
ਬਾਕੀ ਅਜੇ ਤਿਆਰ ਹੋਣੀ ਆ ਪੂਰੀ ਇਹ ਥੱਲੇ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਚੰਗੀ ਭਰਨੀ ਹੈ ਇਹ ਵੀ। ਤੇ ਇਹਦਾ ਫਿਰ ਮੁੱਲ ਕਿੰਨਾ?
ਬੜੀ ਚੰਗੀ ਮਹੀਂ ਵੇਖੋ, ਐ ਪਤਲੀ ਚਮੜੀ ਦੀ ਮਹੀਂ ਦੇ, ਕਾਗਜ਼ ਵਰਗੀ ਦੇ ਵੇਖੋ, ਬਿਲਕੁਲ ਐ ਸਾਫ।
ਤੇ ਇਹ ਕਿੰਨੇ ਦੀ ਦੇ ਦਈਏ?
ਇਹ ਵੀ ਮੈਂ ਕਹਿੰਦਾ 65 ਦੀ ਦੇ ਦੇ।
65 ਦੀ ਦੇਣੀ ਜੇ ਕਿ ਵਿੱਚੋਂ ਕਰ ਦਈਏ?
ਹਾਂਜੀ, ਮਹੀਂ ਬੜੀ ਚੰਗੀ ਜੋ।
ਕਰ ਦੋ ਹਿਸਾਬ ਨਾਲ ਮਾਨ ਤਾਨ ਜਿਹਾ।
ਚਲੋ 60 ਦੀ ਫਿਰ ਦੇ ਦਿਓ।
60 ਦੀ ਦੇ ਦੋਗੇ ਕਿ ਇਹ ਚੋਂ ਛੋਟ ਛਾਟ ਕਰ ਦਈਏ?
ਹਾਂ, ਮਹੀਂ ਬੜੀ ਚੰਗੀ ਜੀ। ਹਾਂਜੀ, ਕੋਟ ਵੇਖ ਲਓ, ਨਾ ਜ਼ਿਆਦਾ ਕਰਾਇਆ ਕਰੋ।
ਆਪ ਹੀ ਕਰ ਦੋ ਫਿਰ।
ਮੈਂ ਤਾਂ ਜਾਇਜ਼ ਹੀ ਮੰਗਣ ਡਿਆ ਜੀ।
ਨਹੀਂ, ਜਾਇਜ਼ ਹੀ ਕਰ ਦੋ ਫਿਰ, ਹੋਰ ਜਾਇਜ਼ ਕਰ ਦਈਏ।
ਚਲੋ ਫਿਰ 1000 ਹੋਰ ਛੱਡ ਦਾਂਗੇ।
ਹਜ਼ਾਰ ਹੀ ਛੱਡਣਾ ਜੀ?
ਮਈਆਂ ਬੜੀਆਂ ਚੰਗੀਆਂ ਜੀ, ਦੁੱਧ ਬੜਾ ਕੱਢਣਾ ਮੈਂ ਨਾ, ਵੇਖੋ ਕਿੱਡੀ ਮੈਂ ਚੰਗੀ ਆ ਤੇ।
5-5 ਹਜ਼ਾਰ ਛੱਡਿਆ ਕਰੋ ਇਕੱਠਾ ਹੀ।
ਨਹੀਂ, ਫਿਰ ਜ਼ਿਆਦਾ ਨਾ ਧੱਕਾ ਲਾਇਆ ਕਰੋ ਤੁਸੀਂ।
ਪੂਰੇ 55 ਦੀ।
ਫਿਰ ਬਚਣਾ ਕੱਖ ਨਹੀਂ ਵਿੱਚ।
ਨਹੀਂ ਨਹੀਂ, ਬਚਦਾ ਵਾ, ਜਾਣ ਤੋਂ ਪੂਰੇ 55 ਦੀ।
ਚਲੋ ਠੀਕ ਜੋ, ਜੇ ਤੁਸੀਂ ਆਖਤਾ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ,
ਆ ਦੇਖ ਸਕਦੇ 55 ਦੀ ਜਿਹੜੀ ਕਹਿੰਦੇ ਇਹ ਵੀ ਦੇ ਦਿਆਂਗੇ। ਬਾਕੀ ਇੱਕ ਗਾਂ ਇਹ ਵੀ ਤਾਜੀ ਸੂਈ ਆ। ਆਹ ਬੱਚਾ ਇਹਦੇ ਮਗਰ, ਵੱਛੀ ਜੇ ਇਹਦੇ ਮਗਰ?
ਵੱਛੀ ਜੋ, ਹਾਂਜੀ, ਇਹਦੇ ਮਗਰ।
ਇਹਦੇ ਮਗਰ ਵੱਛੀ ਆ। ਕਿੰਨੇ ਦਿਨ ਹੋ ਗਏ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨਾਂ ਦੇ ਲਾਗੇ ਹੋ ਗਏ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਇਹਦੇ ਕੋਲ 10 ਕਿਲੋ ਆ ਪੂਰਾ ਲੀਟਰ ਵਾਲਾ।
ਪੱਕਾ ਤਿਆਰ ਦੁੱਧ?
ਹਾਂਜੀ। ਇਹ ਨਾ ਆ ਪਿਛਲੀ ਵੀਡੀਓ ਛੱਡ ਕੇ ਉਹ ਤੋਂ ਪਿਛਲੀ ਚ ਪਈ ਸੀ।
ਠੀਕ ਹੈ। ਅੱਛਾ।
ਤੇ ਸੰਗਰੂਰ ਦਾ ਵੀਰ, ਉਹਨੇ ਗਾਂ ਲਈ ਸੀ 27.5 ਦੀ।
ਹਾਂਜੀ। ਅੱਛਾ ਜੀ।
28,000 ਦਾ ਮੁੱਲ ਪਾਇਆ ਤੇ ਉਹਨੂੰ ਭਾੜਾ ਬੜਾ ਪੈਂਦਾ 7000 8000 ਗੱਡੀਆਂ ਵਾਲੇ ਮੰਗੀ ਜਾਂਦੇ।
ਅੱਛਾ। ਠੀਕ ਹੈ।
ਹਾਂਜੀ, ਤੇ ਭਾੜਾ ਤਾਂ ਹੁਣ ਉਸੇ ਵੀਰ ਨੇ ਦੇਣਾ ਨਾ ਜਿਹਨੇ ਵੇਖੋ ਗਾਂ ਲਈ ਹੈ। ਅਸੀਂ ਇਹ ਤੋਂ ਤੇ ਦੇ ਨਹੀਂ ਸਕਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਫਿਰ 5-4 ਦਿਨ ਤੇ ਸਾਨੂੰ ਫੋਨ ਕਰਦਾ ਰਿਹਾ, ਮੈਂ ਗੱਡੀ ਭੇਜਣਾ, ਤੇ ਪਰ ਉਹਨੇ ਗੱਡੀ ਨਹੀਂ ਭੇਜੀ।
ਹਾਂਜੀ। ਅੱਛਾ।
ਹਾਂ, ਮੁੜ ਕੇ ਹੁਣ ਫੋਨ ਨਹੀਂ ਚੁੱਕਦਾ। ਤੇ ਮੇਰਾ ਭਰਾ ਇਸ ਤਰ੍ਹਾਂ ਨਾ ਕਰਿਆ ਕਰੋ, ਜਿਹੜਾ ਮਾਲ ਖਰੀਦਦਾ ਭਾੜਾ ਤੇ ਉਹਨੇ ਦੇਣਾ, ਕਿਰਾਇਆ ਤਾਂ ਉਹਨੇ ਦੇਣਾ, ਆਪਣਾ ਗੱਡੀ ਦਾ ਪ੍ਰਬੰਧ ਕਰਕੇ ਕਿਰਾਏ ਦਾ ਹਿਸਾਬ ਲਾ ਕੇ ਤੇ ਫੇਰ ਸਾਈ ਪਾਓ।
ਠੀਕ ਆ। ਆਹੋ, ਕਿਰਾਇਆ ਭਾੜਾ ਤੇ ਪੈਣਾ ਹੀ ਹੈ। ਠੀਕ ਹੈ ਜੀ। ਆਹੋ, ਸਾਰੀਆਂ ਚੀਜ਼ਾਂ ਵੇਖ ਕੇ ਫੇਰ ਹੀ ਜਿਹੜਾ।
ਹਾਂਜੀ, ਸਾਰੀਆਂ ਚੀਜ਼ਾਂ ਵੇਖ ਕੇ। ਬਾਕੀ ਦੁੱਧ ਇਹ ਆ ਵੀ ਜਿਹੜਾ ਡੰਗਰ ਸੋਇਆ ਵਾ, ਸਾਡੇ ਕੋਲ ਚੋ ਕੇ ਖੜੋ ਦੋ ਡੰਗ, ਜਿਹੜਾ ਗੱਭਣ ਉਹਨੂੰ ਪਾਸ ਕਰਕੇ ਖੜੋ।
ਹਾਂਜੀ।
ਇਹਨਾਂ ਚੀਜ਼ਾਂ ਦੀ ਆਪਣੀ ਗਰੰਟੀ ਹੈ।
ਹਾਂਜੀ ਹਾਂਜੀ। ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਹੈਗੀ ਵੀ ਕਰੋਸ ਪੰਚ ਆ। ਫੈਟ ਇਹਦੀ ਚੰਗੀ ਆਈ ਜਾਣੀ ਆ ਤੇ ਬਹੁਤੀ ਕੋਈ ਗਰਮੀ ਦੀ ਵੀ ਨਹੀਂ ਪਰਵਾਹ। ਥਣ ਬੜਾ ਪਿਆਰਾ ਲੱਗਾ ਜਿਹੜਾ ਇਹਦੇ ਕੋਲ ਆ। ਇਹਦੇ ਇੱਕ ਥਣ ਚ ਸਰੂ ਜੇ।
ਇਹਦੇ ਵਿੱਚ ਸਰੂ ਜੀ ਇੱਕ ਥਾਂ 'ਚ ਪ੍ਰੈਸ਼ਰ ਸਾਰਾ ਸਰੂ ਦੇ ਵਿੱਚ ਆ।
ਅੱਛਾ।
ਹਾਂਜੀ, ਚੋਣ ਚਾਣ ਪੂਰੀ ਵਧੀਆ ਟੌਪ ਦੀ, ਪੂਰੀ ਧਾਰਾ ਮਾਰ ਕੇ ਦਿਖਾਈਆਂ।
ਆਪਾਂ ਉਦਣ ਪੂਰੀ ਧਾਰ ਵੀ ਮਾਰ ਕੇ ਵਿਖਾਈ ਹੈ ਨਾ।
ਹਾਂਜੀ,
ਧਾਰ ਥੋੜੀ ਜਿਹੀ ਇਹਦੀ ਟੇਢੀ ਆ, ਮਤਲਬ ਸਰੂ ਥੋੜਾ ਜਿਹਾ ਟੇਢਾ ਲੱਗਾ।
ਸਰੂ ਹੀ ਟੇਢਾ, ਧਾਰ ਸਿੱਧੀ ਆ, ਸਰੂ ਟੇਢਾ ਬਸ, ਤੇ ਥੋੜਾ ਉੱਪਰ ਲੱਗਾ ਜਿਹੜਾ ਮੇਨ ਸ਼ੇਕ ਉਹ ਤੋਂ ਉੱਪਰ ਥੋੜਾ ਜਿਹਾ।
ਧਾਰ ਸਿੱਧੀ ਆ, ਸਰੂ ਥੋੜਾ ਜਿਹਾ ਟੇਢਾ। ਹੂੰ ਹੂੰ ਧਾਰ ਹੂੰ ਧਾਰ ਸਿੱਧੀ ਆ ਤੇ ਬਸ ਧਾਰ ਸਿੱਧੀ ਬਾਲਟੀ 'ਚ ਹੀ ਵੱਜਦੀ ਆ।
ਹਾਂਜੀ ਹਾਂਜੀ, ਬਾਲਟੀ 'ਚ ਵੱਜਦੇ ਆ।
ਉਦਣ ਪ੍ਰੋਪਰ ਧਾਰਾ ਧੂਰਾ ਮਾਰ ਕੇ ਵਿਖਾਏ, ਕੋਈ ਪੂਰ ਛਿੱਟਾ ਨਹੀਂ, ਬਿਲਕੁਲ ਸਾਫ਼ ਚਵਾਈ ਹੈ ਇਹਦੀ।
ਸਫਾਈ ਤੇ ਬਹੁਤ ਜ਼ਿਆਦਾ।
ਤੇ ਇਹਦਾ ਫਿਰ ਮੁੱਲ
ਇਹਦਾ ਵੇਖ ਲਓ ਫਿਰ ਦੇ ਦਈਏ 30,000 ਦੀ।
ਆਪ ਹੀ ਕਰੋ, ਆਪ ਹੀ ਇਹਦਾ ਤੁਸੀਂ ਕਰਨਾ ਜੀ।
ਪਤਾ ਕੀ ਮਾਲ ਲੱਭਦਾ ਨਹੀਂ, ਜੋ ਬਾਹਰ ਸੋਇਆ ਹੀ ਬੜਾ ਫਿਰਦੇ ਜੋ ਗਰਮੀ ਵੇਖ ਲਓ ਕਿੰਨੀ।
ਇਹ ਜਿੰਨੇ ਦੇ ਤੁਸੀਂ ਕਹਿ ਦੋਗੇ ਓਨੇ ਦੀ ਯੈਸ ਨੋ ਕਰ ਦਾਂਗੇ ਫਿਰ।
28 ਦੀ ਫਿਰ ਦੇ ਦਈਏ,
ਚਲੋ ਜੇ 28 ਦੀ ਚੰਗੀ ਲੱਗਦੀ ਫਿਰ 28 ਦੀ ਦੇ ਦਿਓ।
28 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ। ਬਾਕੀ ਇਹੋ ਭਰਾਵਾਂ ਨੂੰ ਬੇਨਤੀ ਹੈ ਕਿ ਮੇਰਾ ਭਰਾ ਆਪਣਾ ਕਿਰਾਏ ਭਾੜੇ ਦਾ ਲਾ ਕੇ ਤੇ ਫਿਰ ਸੌਦਾ ਕਰੇ।
ਠੀਕ ਹੈ ਜੀ।
ਹਾਂਜੀ, ਮੁੜ ਕੇ ਗੱਡੀਆਂ ਵਾਲਿਆਂ ਦੇ ਭਾੜਾ ਤੇ ਲੈਣਾ ਹੀ ਲੈਣਾ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀਆਂ ਸੂਈਆਂ ਵਾ ਉਹ ਆਪਣੀਆਂ ਦੋ ਟਾਈਮ ਚੋ ਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।